ਹੁਣੇ ਪਤਾ ਨਹੀਂ ਕੀ ਕਰਕੇ ਨਿਕਲੂਗੀ ਇੱਥੋਂ। ਹੈਂ, ਆ ਦੋਨੇ ਬੁੜਿਆਂ ਨੂੰ ਤਾਂ ਉਂਗਲ ਲਾ ਕੇ ਜਾਊਗੀ ਇਹ, ਕੁਛ ਨਾ ਕੁਛ ਨਾ ਕਰ ਕਰਾ ਕੇ ਜਾਊ, ਐਵੇਂ ਕਾਹਨੂੰ ਜਾਂਦੀ ਏ। ਪਰ ਇਹਨੂੰ ਕੱਢਣ ਦੀ ਹੁਣ ਸਕੀਮ ਮੈਨੂੰ ਲਾਉਣੀ ਪੈਣੀ ਹੈ। ਜ਼ਮੀਨ ਦੇ ਗੁੱਠੇ ਫੇਰ ਹੀ ਲੱਗਣਗੇ, ਐ ਨਹੀਂ ਲੱਗਦੇ ਨਹੀਂ ਤਾਂ।
ਭਾਬੀ, ਇੱਥੇ ਬੈਠੀ ਆਂ ਤੂੰ?
ਹਾਂ।
ਆਏ ਹਾਏ,
ਹਾਏ ਹਾਏ ਨੀ, ਪੈਰ ਤੇ ਬਹਿ ਗਈ।
ਉਹ ਫੋਨ ਜਾ ਕਿਹਦਾ ਆ ਗਿਆ? ਮੈਂ ਤਾਂ ਐਂ ਕਹਿੰਦੀ ਸੀ ਤੈਨੂੰ ਗੱਲ ਕਰਨੀ ਹੈ ਤੇਰੇ ਨਾਲ ਕੋਈ।
ਹਾਂ ਹਾਂ ਕਰ।
ਨਾ ਤੂੰ ਮੇਰੇ ਬਾਪੂ ਨੂੰ ਤੇ ਚਾਚੇ ਨੂੰ ਰੋਟੀ ਨਹੀਂ ਦਿੰਦੀ ਹੈਗੀ?
ਕਿਉਂ, ਹੋਰ ਕੌਣ ਦਿੰਦਾ? ਤੂੰ ਦਿੰਨੀ ਹੈ?
ਮੈਂ ਤਾਂ ਨਹੀਂ ਦਿੰਦੀ ਹੈਗੀ, ਪਰ ਮੈਨੂੰ ਪਤਾ ਲੱਗ ਗਿਆ, ਚਾਚੇ ਨੇ ਮੈਨੂੰ ਸਾਰੀਆਂ ਗੱਲਾਂ ਦੱਸੀਆਂ ਕਿ ਤੂੰ ਤਾਂ ਰੋਟੀ ਨਹੀਂ ਉਹਨਾਂ ਨੂੰ ਟਾਈਮ ਸਿਰ ਦਿੰਦੀ, ਤੇਰਾ ਕੀ ਸਹਾਰਾ ਹੋਇਆ ਲਿਆਂਦੀ ਤਾਂ ਉਰੇ।
ਹਾਂ, ਚਾਚਾ ਤਾਂ ਹੈ ਹੀ ਇਹੋ ਜਿਹਾ, ਚਾਚਾ ਤਾਂ ਇੱਥੇ ਆਂਢ ਗੁਆਂਢ ਚ ਨਹੀਂ ਟਿਕਦਾ, ਚੁਗਲੀਆਂ ਲਾਉਣੋਂ, ਉਹਦੀ ਉਹਦੇ ਅੱਗੇ, ਉਹਦੀ ਉਹਦੇ ਅੱਗੇ, ਜਨਾਨੀਆਂ ਤੋਂ ਵੀ ਭੈੜਾ ਬਣਿਆ ਪਿਆ। ਤਾਂ ਲੋਕੀ ਕਹਿੰਦੇ ਜਨਾਨੀਆਂ ਚੁਗਲੀ ਕਰਦੀਆਂ ਨੇ, ਤਾਂ ਜਨਾਨੀਆਂ ਤੇ ਐਵੇਂ ਬਦਨਾਮ ਕੀਤੀਆਂ ਹੋਈਆਂ ਨੇ, ਇਹੋ ਜਿਹੇ ਕਰਦੇ ਹੁੰਦੇ ਨੇ ਲੜਾਈਆਂ ਵਾਲੇ ਕੰਮ।
ਭਾਬੀ, ਤੇਰੀ ਬੋਲਬਾਣੀ ਕਹੀ ਜਿਹੀ ਹੋਈ ਪਈ ਹੈਗੀ, ਜਿੱਦੇ ਤੂੰ ਪਹਿਲੀ ਵਾਰ ਘਰ ਚ ਆਈ ਹੈ ਤੂੰ ਇਹੀ ਜਿਹੀ ਬੋਲਦੀ ਸੀਗੀ।
ਟਾਈਮ ਟਾਈਮ ਨਾਲ ਫਰਕ ਪਈ ਜਾਂਦਾ ਕਹਿੰਦੇ।
ਉਹ ਤਾਂ ਮੈਨੂੰ ਵੀ ਪਤਾ ਹੈ ਵੀ ਟਾਈਮ ਟਾਈਮ ਨਾਲ ਫਰਕ ਪੈਂਦਾ, ਜਦੋਂ ਬੇਬੇ ਸੀ ਉਦੋਂ ਤਾਂ ਤੇਰੇ ਮੂੰਹ 'ਚ ਜ਼ਬਾਨ ਨਹੀਂ ਹੁੰਦੀ ਸੀ।
ਤੇ ਬੇਬੇ ਨੇ ਕੀ ਤਲਵਾਰ ਧਰੀ ਹੋਈ ਸੀ ਮੇਰੇ ਸਿਰ ਤੇ? ਹੈ, ਬੇਬੇ ਮਿੱਠੀ ਰਹਿੰਦੀ ਸੀ ਮੇਰੇ ਨਾਲ, ਮੇਰੀ ਮੇਰੀ ਵੀ ਕਦਰ ਕਰਦੀ ਸੀ, ਆਪਦੀ ਵੀ ਕਰਾਉਂਦੀ ਸੀ।
ਨਹੀਂ ਨਹੀਂ, ਫਿਰ ਚਾਚੇ ਤੇ ਬਾਪੂ ਨਾਲ ਕਿਹੜਾ ਤੇਰੀ ਦੁਸ਼ਮਣੀ ਹੈ ਵੀ ਤੂੰ ਉਹਨਾਂ ਨੂੰ ਨਹੀਂ ਸਾਂਭਦੀ ਹੈਗੀ?
ਹਾਂ, ਦੁਸ਼ਮਣੀ ਤਾਂ ਹੈ ਨਹੀਂ, ਮੈਂ ਕਦੋਂ ਕਹਿੰਦੀ ਹਾਂ ਦੁਸ਼ਮਣੀ ਹੈ? ਦੁਸ਼ਮਣੀ ਪਾਈ ਫਿਰਦੇ ਨੇ।
ਫਿਰ ਤੂੰ ਉਹਨਾਂ ਨੂੰ ਟਾਈਮ ਸਿਰ ਰੋਟੀ ਪਾਣੀ ਦਿਆ ਕਰ, ਕੱਪੜਾ ਲੀੜਾ ਧੋ ਕੇ ਦਿਆ ਕਰ, ਤੇਰੀ ਇੱਜ਼ਤ ਬਣਦੀ ਹੈ। ਕੱਲ ਨੂੰ ਆਂਢ ਗੁਆਂਢ ਕੀ ਕਹੂਗਾ, ਫਲਾਣਿਆਂ ਦੀ ਨੂੰਹ ਹੈ, ਆਪਦੇ ਸਹੁਰਿਆਂ ਨੂੰ ਨਹੀਂ ਸਾਂਭਦੀ ਹੈਗੀ, ਤੇਰੀ ਇਹ ਬਦਨਾਮੀ ਆ।
ਅੱਛਾ, ਕਿਹੜਾ ਕੰਜਰ ਕਹਿੰਦਾ ਤੈਨੂੰ ਵੀ ਮੈਂ ਸਾਂਭਦੀ ਨਹੀਂ? ਹੋਰ ਤੂੰ ਸਾਂਭ ਕੇ ਜਾਨੀ ਹੈ, ਤੂੰ ਰੋਟੀਆਂ ਪਕਾ ਕੇ ਦੇ ਕੇ ਜਾਨੀ ਹੈ।
ਸਾਰਾ ਮਹੱਲਾ ਕਹਿੰਦਾ।
ਆ ਤਿੰਨ ਤਿੰਨ ਟਾਈਮ ਅੱਗ ਲਾਉਣੇ, ਪਰੌਂਠੇ ਪਕਾ ਪਕਾ ਦਿੰਨੀ ਹੈ ਇਹਨਾਂ ਨੂੰ।
ਲੈ ਹੋਰ ਹੁਣ ਕਮਾਈ ਜਦੋਂ ਉਹ ਕਰਦੇ ਨੇ ਘਰ 'ਚ, ਸਾਰਾ ਤਾਂ ਉਹਨਾਂ ਦਾ ਦਿੱਤਾ ਖਾਂਦੇ ਹੋ, ਫਿਰ ਰੋਟੀਆਂ ਨਹੀਂ ਲਾਹੇਂਗੀ ਤੂੰ?
ਹਾਂ, ਕੀ ਕਮਾਈ ਕਰਦੇ ਨੇ? ਹਾਂ, ਕਮਾਈ ਕਰਦੇ ਨੇ, ਹਲਵਾ ਕੇ ਆਉਂਦੇ ਨੇ।
ਹੋਰ ਤੂੰ ਖੇਤ 'ਚ ਜਾਨੀ ਹੈ, ਹੈਂ?
ਹੈ,
ਤੇਰੀ ਬੋਲਣ ਦੀ ਅਕਲ ਨਹੀਂ ਹੈਗੀ, ਜਦੋਂ ਤੂੰ ਮੇਰੇ ਨਾਲ ਹਾਂ ਬੋਲਦੀ ਆ, ਉਹਨਾਂ ਨੂੰ ਕਿੱਥੋਂ ਬਖਸ਼ੇਂਗੀ?
ਮੇਰੀ ਗੱਲ ਸੁਣ, ਰਹਿਣਾ ਚਾਰ ਦਿਨ ਬੰਦਿਆਂ ਵਾਂਗੂ ਰਹਿਣਾ, ਨਹੀਂ ਰਹਿਣਾ ਬੈਗ ਚੱਕ ਤੇ ਡੰਡੀ ਲੱਗ, ਤਿੱਤਰ ਹੋ ਇੱਥੋਂ।
ਨਾ ਤੂੰ ਕੌਣ ਹੁੰਨੀ ਆ ਮੈਨੂੰ ਇੱਥੋਂ ਤਿੱਤਰ ਕਰਨ ਵਾਲੀ? ਮੇਰਾ ਘਰ ਹੈ, ਮੇਰੇ ਪਿਓ ਦਾ ਘਰ ਹੈਗਾ। ਹਾਂ, ਤੂੰ ਕਿਵੇਂ ਕਹਿ ਦੇਂਗੀ?
ਅੱਛਾ, ਤੇਰੇ ਪਿਓ ਦਾ ਘਰ ਹੈ, ਘਰ ਲੈਣਾ ਚਾਹੁੰਦੀ ਤਾਂ ਹੀ ਤੂੰ ਪੰਗੇ ਲੈਨੀ ਇੱਥੇ ਆ ਕੇ, ਹਨਾ?
ਤੂੰ ਥੋੜੀ ਮੈਨੂੰ ਰੋਕ ਸਕਦੀ ਹੈ, ਮੇਰਾ ਪਿਓ ਬੈਠਾ ਹੈ, ਜਦ ਤੱਕ ਬੈਠਾ ਤੂੰ ਮੈਨੂੰ ਰੋਕ ਨਹੀਂ ਸਕਦੀ ਹੈਗੀ ਆਉਣੋਂ ਘਰ ਚੋਂ।
ਹਾਂ ਫਿਰ ਪਿਓ ਕੋਲ ਆਵਿਆ ਕਰਾ ਕੇ ਵਗ ਜਾ ਕਰ ਪਿਓ ਕੋਲ, ਫਿਰ ਰਹਿੰਦੀ ਕਿਹਦੇ ਕੋਲੇ ਆ?
ਫਿਰ ਜੇ ਤੁਹਾਨੂੰ ਇੰਨੀ ਅੱਗ ਲੱਗਦੀ ਹੈ ਮੇਰੇ ਆਉਣ ਦੀ, ਤੁਸੀਂ ਘਰ ਕਿਤੇ ਹੋਰ ਲੈ ਲਓ ਜਾ ਕੇ, ਇਹ ਮੇਰੇ ਬਾਪ ਦਾ ਜੱਦੀ ਘਰ ਹੈ। ਹਾਂ,
ਅੱਛਾ, ਤੇ ਆ ਕਿੱਥੋਂ ਲਿਆਂਦਾ ਸੀ? ਤੇਰੇ ਬਾਪ ਨੂੰ ਪੁੱਛੀ।
ਬਾਪ ਨੇ ਜੰਮਿਆ ਸੀ, ਪੁੱਛੀ ਕੀ?
ਫੇਰ ਫਿਰ ਤੂੰ ਜਿਆਦੀ ਮਾਲਕ ਹੈ।
ਨਹੀਂ ਮਾਲਕ ਨਹੀਂ, ਤੂੰ ਮੈਨੂੰ ਕਿਵੇਂ ਕਹਤਾ ਵੀ ਵਗ ਜਾ ਵਗ ਜਾ, ਨਾਲੇ ਹੋਰ ਆਹੀ ਕਰਤੂਤ ਆਉਂਦੀ ਆ ਕਰਨੀ।
ਹੂੰ, ਵਗ ਜਾ। ਪਤਾ ਕੀ ਹੈ, ਤੂੰ ਆਪਦੇ ਵਾਲੇ ਆਪਦੇ ਵਾਲੇ ਨੂੰ ਨਾ ਕੰਮ ਲਾ ਲੈ ਜਾ ਕੇ ਕਿਤੇ, ਉਹ ਦੋ ਪੈਸਿਆਂ ਦਾ ਕੰਮ ਕਰ ਲੈ, ਇੱਥੇ ਵਿਹਲੀ ਬੈਠੀ ਨਾ ਪੱਕੀਆਂ ਪਕਾਈਆਂ ਤੇ ਬਹਿ।
ਹੁਣ ਪਤਾ ਲੱਗ ਗਿਆ ਤੇਰੇ ਲੱਛਣਾਂ ਦਾ ਵੀ ਤੂੰ ਕਹੀ ਜੀ ਆ।
ਹਾਂ, ਮਾਰਦੀ ਐ ਗੱਲਾਂ, ਦੇਖੀ ਤਾਂ ਸਹੀ ਤੂੰ ਕਰਦੀ ਕੀ ਆ, ਤੇਰਾ ਹਾਲ। ਵੱਡੀ ਆਈ ਐ ਤੂੰ ਮਾਲਕ ਘਰ ਦੀ।
ਇਹ ਬੁੜਿਆਂ ਦੇ ਨਾ ਗਲ 'ਚ ਗੂਠਾ ਦੇਣਾ ਹੀ ਪੈਣਾ ਮੈਨੂੰ। ਦੋਨੇ ਹੀ ਐਡੇ ਕੰਜਰ ਨਿਕਲੇ ਨੇ, ਹੈ ਕੰਨ ਭਰਦੇ ਨੇ ਓਏ ਇਹਦੇ।
ਜੇ ਅੱਜ ਮੇਰੀ ਮਾਂ ਹੁੰਦੀ ਤਾਂ ਮੈਨੂੰ ਇਹਨੇ ਆਹ ਚੀਜ਼ ਨਹੀਂ ਕਹਿਣੀ ਸੀ ਵੀ ਘਰ ਤੋਂ ਬਾਹਰ ਵਗ ਜਾ। ਮੇਰੇ ਪਿਓ ਦੀ ਕੀ ਇੱਜ਼ਤ ਰਹੇਗੀ ਘਰ ਦੇ ਵਿੱਚ? ਇਹਨੇ ਮੈਨੂੰ ਵੀ ਕਹਿਤਾ ਵੀ ਆ ਕੇ ਘਰ ਚੋਂ ਤਿੱਤਰ ਹੋ ਜਾ। ਇੰਨੀ ਬੇਇੱਜ਼ਤੀ ਕਰਾ ਕੇ ਤਾਂ ਨਹੀਂ ਮੈਂ ਇੱਥੇ ਰਹਿ ਸਕਦੀ ਹੈਗੀ। ਮੈਂ ਤਾਂ ਹੁਣ ਇਹੀ ਸੋਚੀ ਜਾਂਦੀ ਆ ਵੀ ਮੇਰੇ ਬਾਪ ਦਾ ਤੇ ਚਾਚੇ ਦਾ ਕੀ ਹਾਲ ਹੁੰਦਾ ਹੋਊਗਾ। ਕਰਦੀ ਆ ਬਾਪੂ ਨਾਲ ਗੱਲ ਵੀ ਮੈਂ ਨਹੀਂ ਰਹਿਣਾ ਹੈਗਾ, ਮੈਂ ਤਾਂ ਚੱਲੀ ਆਪਦੇ ਘਰੇ।
ਦੇਖਿਆ ਹਰਨਾਮ ਕੁਰੇ, ਤੇਰੇ ਜਾਣ ਤੋਂ ਬਾਅਦ ਇਹ ਸਾਰਾ ਘਰ ਕਿਵੇਂ ਖੇਰੂ ਖੇਰੂ ਹੋ ਗਿਆ। ਜਦੋਂ ਤੂੰ ਜਿਉਂਦੀ ਸੀ ਨਾ, ਇਸ ਘਰ ਦੇ ਵਿੱਚ ਕਿੰਨੀ ਚਹਿਲ ਪਹਿਲ ਸੀ। ਅੱਜ ਮੇਰੀ ਧੀ ਵੀ ਇਸ ਘਰੋਂ ਚਲੀ ਗਈ। ਮੇਰਾ ਇਸ ਦੁਨੀਆ ਤੇ ਜੀਣ ਦਾ ਕੋਈ ਹੱਕ ਨਹੀਂ। ਓਏ ਤੇਰੀ ਜਗ੍ਹਾ ਜੇ ਮੈਂ ਚਲਾ ਜਾਂਦਾ ਨਾ ਤਾਂ ਬਾਹਲੀ ਵਧੀਆ ਗੱਲ ਸੀ। ਓਏ ਰੱਬਾ, ਤੂੰ ਮੈਨੂੰ ਕਿਉਂ ਨਹੀਂ ਚੱਕਿਆ?
ਬਾਈ ਬਾਈ ਕੀ ਹੋ ਗਿਆ? ਦਵਾਈ ਦਵਾ ਬਾਈ, ਕੀ ਹੋ ਗਿਆ?
ਪਤਾ ਨਹੀਂ ਯਾਰ, ਦਰਦ ਜਿਹਾ ਉੱਠ ਖੜਿਆ।
ਕੋਈ ਨਾ ਕੋਈ ਨਾ ਕੋਈ ਨਾ, ਤੂੰ ਬਾਹਲੀਆਂ ਸੋਚਾਂ 'ਚ ਨਾ ਡੁੱਬਿਆ ਕਰ। ਕੋਈ ਨਾ ਕੋਈ ਨਾ ਬਾਈ, ਕਿੱਥੇ ਕੁ ਹੁੰਦਾ? ਕੋਈ ਨਾ ਕੋਈ ਨਾ ਕੋਈ ਨਾ ਬਾਈ, ਕੋਈ ਨਾ, ਸਭ ਕੁਝ ਠੀਕ ਹੋ ਜੂ। ਮੇਰੀ ਗੱਲ ਸੁਣ, ਮੈਨੂੰ ਲੱਗਦਾ ਤੂੰ ਆਪਣੀ ਧੀ ਦਾ ਫਿਕਰ ਕਰ ਗਿਆ ਹੋਵੇਂਗਾ।
ਓਏ ਮੇਰੀ ਧੀ,
ਕੋਈ ਨਾ ਬਾਈ, ਫਿਕਰ ਮੈਨੂੰ ਵੀ ਆ, ਵਿਚਾਰੀ ਦੋ ਚਾਰ ਦਿਨ ਕੱਟਣ ਆਈ ਸੀ, ਉਹ ਵੀ ਨਹੀਂ ਕੱਟਣ ਦਿੱਤੇ ਨੇ। ਕੋਈ
ਓਏ ਮ- ਮੈਨੂੰ ਆਇਆ ਵੀ ਜੇ ਮੈਂ ਇਸ ਦੁਨੀਆ ਤੋਂ ਚਲਾ ਗਿਆ ਨਾ ਤਾਂ ਮੇਰੇ ਮਗਰੋਂ ਮੇਰੀ ਧੀ ਦਾ ਕੀ ਬਣੂਗਾ।
ਕੋਈ ਨਾ ਬਾਈ, ਤੂੰ ਐ ਨਾ ਸੋਚ, ਮੈਂ ਹੈਗਾ ਤੇਰਾ ਭਾਈ ਨਾਲ ਤੇਰੇ।
ਇਹ ਲਾਲਚੀਆਂ ਨੇ ਨਾ ਸਾਰੀ ਜ਼ਮੀਨ ਆਪਣੇ ਨਾਂ ਕਰਾ ਲੈਣੀ।
ਬਾਈ ਮੈਂ ਤੇਰੇ ਨਾਲ ਆ, ਜਿਵੇਂ ਤੂੰ ਕਹੇਗਾ ਮੈਂ ਉੱਕਣ ਕਰੂੰਗਾ, ਜ਼ਮੀਨ ਨਹੀਂ ਆਪਾਂ ਨੇ ਜਾਣ ਦੇਣੀ।
ਚੱਲ ਤੂੰ ਐਂ ਕਰ, ਤੇ ਦਵਾਈ ਪਈ ਹੋਊ, ਮੈਨੂੰ ਦਵਾਈ ਦੇ।
ਹਾਂ ਬਾਈ, ਮੈਂ ਤੈਨੂੰ ਦਵਾਈ ਦਿੰਦਾ, ਤੂੰ ਪੈ ਜਾ ਬਾਈ।
ਹਾਂ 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 ਹਾਂ
ਪਤਾ ਨਹੀਂ ਮੇਰੇ ਭਾਈ ਨੂੰ ਕੀ ਹੋ ਗਿਆ। ਬਾਈ ਖੜਾ ਹੋ, ਖੜਾ ਹੋ।
ਹਾਂ।
ਐਂ ਕਰ, ਆ ਮੂੰਹ ਕੱਢ ਮਾੜਾ ਜਿਹਾ, ਆ ਪਾਣੀ ਪੀ।
ਠੀਕ ਆ ਬਾਈ?
ਹਾਂ ਹਾਂ, ਹੁਣ ਹੁਣ ਥੋੜਾ ਠੀਕ ਠੀਕ ਮਹਿਸੂਸ ਹੋ ਰਿਹਾ। ਹਾਂ ਹਾਂ।
ਮੇਰੀ ਗੱਲ ਸੁਣ।
ਹਾਂ।
ਕੋਈ ਨਾ, ਤੂੰ ਹੌਸਲਾ ਰੱਖ, ਠੀਕ ਹੋ ਜਾਏਗਾ। ਮੈਂ ਤੈਨੂੰ ਦਵਾਈ ਦੇਤੀ, ਫਿਕਰ ਨਾ ਕਰ।
ਹਾਂ।
ਮੈਂ ਯਾਤਰਾ ਤੇ ਜਾ ਕੇ ਆਉਣਾ ਸੀ ਬਾਈ, ਮੈਂ ਯਾਤਰਾ ਤੇ ਜਾਇਆ ਮੈਂ ਦੋ ਚਾਰ ਦਿਨ ਵਾਸਤੇ।
ਅੱਛਾ, ਚੱਲ ਕੋਈ ਨਾ, ਤੂੰ ਜਾਇਆ ਤੇ ਉੱਥੇ ਮੇਰੇ ਵਾਸਤੇ ਮਹਾਰਾਜ ਮੂਹਰੇ ਅਰਦਾਸ ਕਰੀ ਕਿ ਮੈਂ ਜਲਦੀ ਤੋਂ ਠੀਕ ਹੋ ਜਾ।
ਹਾਂ, ਕੋਈ ਨਾ ਬਾਈ, ਤੂੰ ਫਿਕਰ ਨਾ ਕਰੀ ਤੇ ਮੈਨੂੰ ਫੋਨ ਕਰਦਾ ਰਹੀਂ, ਜੇ ਕੋਈ ਗੱਲਬਾਤ ਹੋ ਗਈ ਮੈਂ ਜਲਦੀ ਆ ਜਾਊ।
ਹਾਂ।
ਚੱਲ ਠੀਕ ਆ ਬਾਈ, ਤੂੰ ਆਰਾਮ ਕਰ ਹੈ, ਮੈਂ ਫਿਰ ਨਹੀਂ ਲੇਟ ਹੋ ਜੂ।
ਹਾਂ ਹਾਂ
ਪੈ ਜਾ ਬਾਈ, ਪੈ ਜਾ। ਚੱਲ ਕੋਈ ਨਾ, ਮੈਂ ਪਰਮਾਤਮਾ ਅੱਗੇ ਦੁਆ ਕਰਦਾ ਜਾ ਕੇ ਵੀ ਆਪਣੇ ਘਰ 'ਚ ਸੁੱਖ ਸ਼ਾਂਤੀ ਰਹੇ ਹੈ। ਅੱਛਾ ਮੇਰੇ ਮਾਲਕਾ, ਮੇਰੇ ਭਾਈ ਨੂੰ ਠੀਕ ਠਾਕ ਕਰ ਦੀ। ਬਸ ਮੈਂ ਆ ਰਿਹਾ।
ਹਾਂ ਹਾਂ ਹਾਂ। ਹਾਏ ਮੇਰਾ ਰੱਬਾ, ਓਏ ਦਰਦ ਫੇਰ ਉੱਠ ਖੜਿਆ। ਹਾਂ ਹਾਂ, ਓ ਭਾਈ ਨਿੰਮੋ। ਹਾਂ ਹਾਂ ਹਾਂ।
ਹਾਂ, ਕੀ ਹੋ ਗਿਆ?
ਭਾਈ, ਆਹ ਰਸੋਈ 'ਚ ਨਾ ਮੇਰੀ ਦਵਾਈ ਪਈ ਹੋਊਗੀ, ਮੇਰੇ ਦਰਦ ਉੱਠ ਖੜਿਆ।
ਕੋਈ ਨਾ ਦਿੰਨੀ ਆ।
ਹਾਂ ਹਾਂ ਹਾਂ
ਲੈ ਹੁਣ ਮੌਕਾ ਨਿੰਮੋ, ਇਹੋ ਜਿਹਾ ਮੌਕਾ ਨਹੀਂ ਵਾਰ-ਵਾਰ ਮਿਲਦਾ ਹੈਗਾ। ਛੋਟਾ ਵੀ ਨਿਕਲ ਗਿਆ ਹੈਂ। ਲੈ ਹੁਣ ਘਰ ਦੇ ਬੁੜੇ ਦਾ ਕੰਮ ਆ। ਇਹਨੂੰ ਕਹਿੰਦੀ ਆ ਵੀ ਲੈ ਗੋਲੀ ਕੁੱਟ ਕੇ ਸਿੱਧੀ ਮੂੰਹ 'ਚ ਹੀ ਸੁੱਟ ਦਿੰਦੀ ਆ। ਲੈ ਕਿਉਂ, ਲੈ ਵੇ ਬੁੜਿਆ, ਤੇਰਾ ਤਾਂ ਕੰਮ ਹੋ ਗਿਆ। ਲੈ
ਹਾਂ
ਲੈ ਬੁੜਿਆ, ਤੂੰ ਤਾਂ ਨਾ ਹੁਣ ਕਰ ਮੌਜ।
ਆਇਆ ਭਾਈ ਕੁੜੀਏ।
ਲੈ ਬਾਪੂ, ਲੈ ਮੜੇ ਮਾਰ ਮਾਰ, ਛਾਲ ਛਾਲ ਮਾਰ, ਕਰ ਹਿੰਮਤ। ਲੈ ਲੈ, ਬਸ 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 ਬਸ, ਲੈ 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 ਫੜ, ਲੈ ਫੜ, ਪੈ ਜਾ ਹੁਣ ਤੂੰ,
ਹੂੰ।
ਲੈ ਪੈ ਜਾ। ਜੇ ਫੇਰ ਵੀ ਨਾ ਆਰਾਮ ਆਇਆ ਨਾ, ਫਿਰ ਮੈਨੂੰ ਦੱਸ ਦੀ, ਫਿਰ ਹੋਰ ਦਵਾਈ ਦੇ ਦੂੰਗੀ।
ਹਾਂ।
ਲੈ ਆ ਤਾਂ ਹੋ ਗਿਆ ਸਾਰਾ ਰੈਡੀ, ਬਸ ਹੁਣ ਇੱਕੋ ਹੀ ਰਹਿੰਦਾ ਕਾਰਨਾਮਾ ਕਰਾਉਣ ਵਾਲਾ, ਬਸ ਉਹ ਕਰਾ ਲਾ, ਬਾਕੀ ਸਾਰਾ ਤਿਆਰ ਹੈ। ਹੈਂ, ਇਹਨਾਂ ਦੇ ਆਉਂਦਿਆਂ ਨੂੰ ਤਾਂ ਬਸ ਖੁਸ਼ਖਬਰੀ ਦੇ ਦੇਣੀ ਆਉਂਦਿਆਂ ਨੂੰ, ਤੇ ਜਾਂ ਫਿਰ ਫੋਨ ਕਰਕੇ।
ਹਾਂ ਹਾਂ
ਬਾਪੂ ਕਿਵੇਂ ਆ ਹੁਣ?
ਹਾਂ, ਉਹ ਤਾਂ ਠੀਕ ਆ, ਹੁਣ ਤਾਂ ਫਰਕ ਆ।
ਠੀਕ ਹੈ?
ਹਾਂ ਠੀਕ।
ਕੁਛ ਖਾਣਾ ਪੀਣਾ ਹੈ?
ਨਾ, ਉਹ ਤਾਂ ਕੁਝ ਨਹੀਂ ਖਾਣਾ ਪੀਣਾ।
ਇਹ ਦਵਾਈ ਦੂਈ ਹੋਰ ਦੇਵਾਂ?
ਦਵਾਈ ਤਾਂ ਮੈਂ ਲੈ ਲਈ ਸੀ ਉਹ ਤੋਂ।
ਤੇਰੇ ਪੁੱਤ ਨੂੰ ਫੋਨ ਕਰ ਦਿੰਨੀ ਆ।
ਨਾ ਨਾ, ਉਹਨੂੰ ਫੋਨ ਕਰਨ ਦੀ ਲੋੜ ਨਹੀਂ, ਐਵੇਂ ਮਨ ਖਰਾਬ ਕਰੂਗਾ, ਉਹਨੂੰ ਕੰਮ ਕਰਨ ਦੇ।
ਹਾਂ, ਮੈਂ ਵੀ ਤਾਂ ਹੀ ਨਹੀਂ ਉਹਨੂੰ ਹਜੇ ਕੁਛ ਕਿਹਾ ਸੀ, ਮੈਂ ਕਿਹਾ ਚੱਲ ਕੋਈ ਨਹੀਂ ਮੈਂ ਦਵਾਈ ਦਵਾ ਲਿਆਉਂਗੀ। ਬਾਪੂ ਆ ਨਾ ਇੱਥੇ ਅੰਗੂਠਾ ਜਿਹਾ ਲਾਉਣਾ ਸੀਗਾ, ਇਹ ਉਹ ਤੇਰੇ ਪੁੱਤ ਨੇ ਨਾ ਉਹ ਲਾਇਸੈਂਸ ਬਣਵਾਉਣਾ, ਉਹਦਾ ਲਾਇਸੈਂਸ ਡਿੱਗ ਗਿਆ ਕਿਤੇ, ਆ ਹੁਣ ਫਾਰਮ ਜਿਹਾ ਘੱਲਿਆ ਕਹਿੰਦੇ ਤਾਂ ਨਿਕਲੂਗਾ ਉਹ ਦੁਬਾਰੇ।
ਹਾਂ। ਕੀ ਹੈ ਇਹ? ਅੱਛਾ, ਮੈਂ ਨਹੀਂ ਅੰਗੂਠਾ ਲਾਉਂਦਾ।
ਕਿਉਂ ਬਾਪੂ ਕਾਹਤੋਂ ਨਹੀਂ ਲਾਉਂਦਾ?
ਮੈਂ ਕਿਸੇ ਵੀ ਕਾਗਜ਼ 'ਤੇ ਅੰਗੂਠਾ ਨਹੀਂ ਲਾਉਂਦਾ।
ਲੈ ਬਾਪੂ ਇਹ ਕਿਹੜਾ ਕੋਈ ਅਸੀਂ ਕੁਛ ਹੋਰ ਕਰਦੇ ਆ? ਹੈ
ਨਾ, ਮੈਂ ਅੰਗੂਠਾ ਨਹੀਂ ਲਾਉਂਦਾ।
ਬਾਪੂ ਲਾ ਦੇ ਆਏਗਾ ਤਾਂ ਕਰਦਾ
ਮੈਂ ਅੰਗੂਠਾ ਨਹੀਂ ਲਾਉਂਦਾ।
ਲਾਉਂਦਾ ਨਹੀਂ ਬਾਪੂ ਅੰਗੂਠਾ?
ਨਾ, ਮੈਂ ਅੰਗੂਠਾ ਨਹੀਂ ਲਾਉਂਦਾ।
ਪੱਕਾ ਨਹੀਂ ਲਾਉਂਦਾ?
ਨਾ, ਮੈਂ ਨਹੀਂ, ਨਹੀਂ, ਮੈਂ ਅੰਗੂਠਾ ਨਹੀਂ ਲਾਉਂਦਾ।
ਹੈ ਲਾਉਂਦਾ ਨਹੀਂ ਅੰਗੂਠਾ? ਹੈ ਲਾਉਂਦਾ ਨਹੀਂ?
ਮੈਂ ਅੰਗੂਠਾ ਨਹੀਂ ਲਾਉਂਦਾ। ਨਾ, ਮੈਂ ਨਹੀਂ, ਮੈਂ ਅੰਗੂਠਾ ਨਹੀਂ ਲਾਉਂਦਾ।
ਐਂ ਕਿਵੇਂ ਨਹੀਂ ਲਾਉਂਦਾ ਤੂੰ ਅੰਗੂਠਾ? ਉਹ ਐਂ ਕਿਵੇਂ ਨਹੀਂ ਲਾਉਂਦਾ?
ਮੈਂ
ਹੈ ਨਾ ਜੇ ਸਿੱਧੀ ਤਰ੍ਹਾਂ ਅੰਗੂਠਾ ਲਾ ਦਿੰਦਾ ਤਾਂ ਆਹ ਕਾਂਡ ਤਾਂ ਨਾ ਨਾ ਹੁੰਦਾ ਤੇਰੇ ਨਾਲ। ਹੈ ਹੁਣ ਸੁਣਾ, ਐਂ ਕਿਵੇਂ ਨਹੀਂ?
ਮੈਂ ਅੰਗੂਠਾ ਨਹੀਂ ਲਾਉਂਦਾ।
ਕਿਉਂ ਤੇਰਾ ਅੰਗੂਠਾ ਕਾਗਜ਼ ਤੇ ਤੇ ਮੇਰਾ ਅੰਗੂਠਾ ਤੇਰੀ ਕੰਡੀ ਤੇ। ਹੁਣ ਤੂੰ ਨਹੀਂ ਲਾਉਂਦਾ ਅੰਗੂਠਾ, ਤੇਰਾ ਤਾਂ ਬਾਪ ਵੀ ਲਾਊਗਾ। ਤੂੰ ਅੰਗੂਠਾ ਕਿਵੇਂ ਨਹੀਂ ਲਾਉਂਦਾ? ਹੈਂ ਤੂੰ ਅੰਗੂਠਾ ਕਿਵੇਂ ਨਹੀਂ ਲਾਉਂਦਾ? ਹੁਣ ਹੁਣ ਤਾਂ ਸਾਰਾ ਪੰਜਾ ਲਵਾ ਲੈ। ਹੈਂ ਹੁਣ ਤਾਂ ਸਾਰਾ ਹੀ ਪੰਜਾ ਲਵਾ ਲੈ। ਲੈ ਫਿਰ ਤੇਰੇ ਨਾ ਕੱਪੜੇ ਨਹੀਂ ਪੈਣੇ ਜੇ ਤੇਰੀਆਂ ਬਾਹਾਂ ਆਕੜ ਗਈਆਂ ਤਾਂ। ਸਿੱਧੀਆਂ ਕਰ ਲੈ ਬਾਹਾਂ, ਹਾਂ ਲੱਤਾਂ ਵੀ ਸਿੱਧੀਆਂ ਕਰ ਲੈ, ਖੱਫੜ ਪਾਉਣ ਲੱਗਿਆ ਨਾ ਸਾਨੂੰ ਤੰਗੀ ਆਵੇ। ਕਿਉਂ ਚੰਗਾ ਰਹਿੰਦਾ ਨਾ ਜੇ ਜਿਉਂਦੇ ਜੀ ਆਪ ਹੀ ਇਹ ਕੰਮ ਕਰ ਦਿੰਦਾ ਤਾਂ ਕਿਉਂ ਤੈਨੂੰ ਆਹ ਗਾਂਹ ਭਜਾਉਣਾ ਪੈਂਦਾ? ਜਾ ਹੁਣ ਲੈ ਝੂਟੇ ਸੁਰਗਾਂ ਦੇ ਤੇ ਨਰਕਾਂ ਦੇ।
ਜੈਲਿਆ, ਅੱਗੇ ਜੇ ਤੂੰ ਯਾਤਰਾ ਤੇ ਜਾਂਦਾ ਸੀ ਇੰਨੀ ਖੁਸ਼ੀ ਨਾਲ ਜਾਂਦਾ ਸੀ, ਅੱਜ ਅੰਦਰ ਹੀ ਅੰਦਰ ਮਨ ਨੂੰ ਖੋਜ ਹੀ ਪਈ ਜਾਂਦੀ ਆ, ਯਾਤਰਾ ਤੇ ਜਾਣ ਨੂੰ ਜੀ ਨਹੀਂ ਮੇਰਾ ਕਰਦਾ। ਯਾਰ ਮੈਂ ਸੋਚਿਆ ਵੀ ਕੀ ਹੋ ਗਿਆ, ਪਰ ਇੱਕ ਗੱਲ ਹੈਗੀ ਆ ਜੈਲਿਆ, ਭਾਈ ਤੇਰਾ ਪਿਆ ਬਿਮਾਰ, ਹੁਣ ਤੂੰ ਆਪਦੇ ਹੱਥੀਂ ਦਵਾਈ ਦੇ ਕੇ ਆਇਆ। ਮੈਨੂੰ ਲੱਗਦਾ ਉਹ ਜ਼ਾਲਮ ਤੀਵੀਂ ਨੇ ਤਾਂ ਉਹਨੂੰ ਨਾ ਪਾਣੀ ਦੇਣਾ ਨਾ ਉਹਨੂੰ ਦੇਣੀ ਆ ਦਵਾਈ, ਕਿਤੇ ਤੇਰੇ ਭਾਈ ਨੂੰ ਕੋਈ ਗੱਲਬਾਤ ਨਾ ਕਰਦੇ। ਚੱਲ ਯਾਤਰਾ ਦਾ ਮੈਂ ਜਾਂਦੀ ਨਹੀਂ, ਮੈਂ ਤਾਂ ਮੇਰੇ ਭਾਈ ਨੂੰ ਜਾ ਕੇ ਮਿਲਦਾ। ਕੋਈ ਪਤਾ ਨਹੀਂ ਯਾਤਰਾ ਤੇ ਤਾਂ ਜਿਉਂਦੇ ਰਹਿ ਗਏ ਫੇਰ ਵੀ ਵਗ ਜਾਂਗੇ। ਚੱਲ ਪ੍ਰਮਾਤਮਾ, ਮੈਂ ਅਗਲੀ ਵਾਰ ਜ਼ਰੂਰ ਆਉਂਗਾ, ਮੈਂ ਮੇਰੇ ਭਾਈ ਨੂੰ ਸਾਂਭਦਾ ਜਾ ਕੇ। ਮੇਰੇ ਭਾਈ ਨੂੰ ਪਤਾ ਨਹੀਂ ਕੀ ਹੋ ਜੂ। ਓ ਤੇਰੀ ਓ ਓਏ ਰੱਬਾ, ਓਏ ਉਹ ਪ੍ਰਮਾਤਮਾ, ਮੇਰੇ ਭਾਈ ਨੂੰ ਨਾ ਕੁਛ ਹੋਵੇ, ਕਿਤੇ ਮੇਰੇ ਭਾਈ ਨਾ ਹੋ ਜੇ ਕੁਛ।
ਆਹ ਕੌਣ ਭੱਜਿਆ ਜਾਂਦਾ ਵੇ? ਤੈਨੂੰ ਕੀ ਹੋ ਗਿਆ?
ਉਹ ਖਰਚਾ ਖਰਚ ਭਾਬੀ, ਮੈਂ ਤਾਂ ਯਾਤਰਾ ਤੇ ਜਾ ਰਿਹਾ ਸੀ।
ਫਿਰ ਵਗ ਜਾਂਦਾ, ਕੁਛ ਘਰੇ ਭੁੱਲ ਗਿਆ?
ਖਰਚਾ ਦੱਸਦਾ, ਮੇਰਾ ਭਾਈ ਢਿੱਲਾ ਸੀ, ਉਹਨੂੰ ਪਤਾ ਨਹੀਂ ਕੀ ਹੋ ਗਿਆ ਸੀ, ਦਰਦ ਹੁੰਦਾ ਸੀ।
ਵੇ ਕੀ ਹੋ ਗਿਆ ਹੈ?
ਮੈਂ ਤਾਂ ਉਹਨੂੰ ਦਵਾਈ ਦੇ ਕੇ ਯਾਤਰਾ ਤੇ ਜਾਂਦਾ ਸੀ। ਮੇਰਾ ਤਾਂ ਅੰਦਰੋਂ ਕਾਲਜਾ ਵੱਢ ਵੱਢ ਖਾਈ ਗਿਆ ਵੀ ਜੇ ਮੇਰੇ ਭਾਈ ਨੂੰ ਗੱਲੋਂ ਕੁਛ ਹੋਇਆ, ਮੈਂ ਯਾਤਰਾ ਤੇ ਮੈਂ ਤਾਂ ਜਾ ਹੀ ਨਹੀਂ ਗਿਆ ਚਾਚੀ।
ਤੇ ਢਿੱਲਾ ਹੁਣ ਉਹ?
ਹਾਂ ਭਾਬੀ, ਮੈਂ ਤਾਂ ਜਾਣਾ।
ਚੱਲ ਠੀਕ ਹੈ, ਮੈਂ ਵੀ ਆਉਣੀ ਆ।
ਚੱਲ ਆ ਜਾ ਫਿਰ ਨਾਲ ਹੀ।
ਪਤਾ ਨਹੀਂ ਮੇਰੇ ਜੇਠ ਨੂੰ ਕੀ ਹੋ ਗਿਆ।
ਆ ਜਾ ਭਾਬੀ, ਛੇਤੀ ਆ ਜਾ ਭਾਬੀ। ਹੋ ਹੋ ਬਾਈ ਬਾਈ ਬਾਈ, ਭਾਬੀ ਦੇਖ
ਵੇ ਕਰਤਾਰਿਆ, ਵੇ ਕੀ ਹੋ ਗਿਆ ਤੈਨੂੰ?
ਬਾਈ।
ਵੇ ਇਹ ਤਾਂ ਹੈ ਨਹੀਂ।
ਆਏ ਆਏ ਬਾਈ, ਆਏ ਬਾਈ,
ਹਾਏ ਵੇ,
ਕੀ ਹੋ ਗਿਆ? ਕੀ ਹੋ ਗਿਆ ਚਾਚੇ? ਚਾਚੇ ਬਾਪੂ ਮਰ ਗਿਆ। ਚਾਚੇ ਕਾਹਨੂੰ ਉੱਤੇ ਲਟਦਾ? ਚਾਚੇ ਲਟਦਾ ਕਾਹਨੂੰ ਉੱਤੇ?
ਇਹ ਕਿੱਥੇ ਆਉਂਦਾ ਹੈ? ਨਹੀਂ
ਬਾਪੂ ਹੁਣ ਕੀ ਕਰਾਂਗੇ?
ਆ ਜਾ ਬਹਿ ਜਾ ਕੁੜੇ।
ਚਾਚੀ ਬਾਪੂ ਹੋ ਗਿਆ।
ਉਹ ਤੈਨੂੰ ਕੀ ਹੋ ਗਿਆ ਬਾਈ? ਉਹ ਬਾਈ ਮੈਨੂੰ ਇਕੱਲੇ ਨੂੰ ਛੱਡ ਕੇ ਕਿੱਥੇ ਵਗ ਗਿਆ?
ਚਾਚੀ ਹੁਣ ਕੀ ਕਰਾਂਗੇ?
ਓ ਬਾਈ, ਉਹ ਮੈਂ ਇਕੱਲਾ ਰਹਿ ਗਿਆ ਬਾਈ, ਬੇਟੇ ਮੇਰਾ
ਭੈਣ ਘਰ ਡੁੱਕੀ।
ਮੈਂ ਚਾਚੇ ਦੇ ਉੱਤੇ ਨਾ ਲੇਟੇ, ਬਾਪੂ ਦੇ ਉੱਤੇ ਨਾ ਲੇਟ।
ਬਾਈ, ਮੈਂ ਇਕੱਲਾ ਰਹਿ ਗਿਆ।
ਕੋਈ ਨਾ, ਅਸੀਂ ਹੈਗੇ ਆ, ਸਾਰਾ ਟੱਬਰ ਤੇਰੇ ਨਾਲ ਆ।
ਓ ਭਾਬੀ, ਭਾਬੀ।
ਬਾਪੂ ਤੂੰ ਕਿਉਂ ਵਗ ਗਿਆ ਸਾਨੂੰ ਛੱਡ ਕੇ?
ਹਾਏ ਵੇ।
ਵੇ
ਬਾਪੂ,
ਆਏ ਓ
ਕੇ ਘਰ ਟੁੱਟਿਆ
ਕੀ ਹੋ ਗਿਆ ਤੈਨੂੰ? ਹੁਣ ਤਾਂ ਚੰਗਾ ਭਲਾ
ਓ ਭਾਬੀ,
ਜਮਾ।
ਸੀ।
ਭਾਬੀ,
ਮੈਂ ਤਾਂ ਪਹਿਲਾਂ ਹੀ ਭੈਣ।
ਉਹ ਭਾਬੀ, ਮੈਂ ਤੈਨੂੰ ਹੁਣ ਜਿਹਾ ਮੇਰੂ ਛੱਡ ਕੇ ਗਿਆ ਸੀ ਹਲੇ।
ਚੰਗਾ ਵੇ ਵੇਖ ਲਾ ਕਿਹੜੀ ਖੇਖਣ ਕਰਦੀ ਐ, ਖੇਖਣ ਖੇਖਣ। ਐ ਨਹੀਂ ਪਤਾ ਕਿਹੜਾ ਵੱਟ ਚੱਕਤਾ ਹੋਵੇ।
ਚਾਚੇ, ਚਾਚੇ, ਗੁੱਡੀ ਨੂੰ ਫੋਨ ਕਰਦੇ।
ਇਹ ਐ ਤਾਂ ਮਰਨ ਵਾਲਾ ਹੈ ਨਹੀਂ ਸੀ ਜਦੋਂ ਗੇਟ ਬਹੁਤੀ।
ਉਹ ਕਰਦਾ ਭਾਈ, ਕਰਦਾ।
ਓਏ
ਚਾਚੇ, ਗੁੱਡੀ ਨੂੰ ਫੋਨ ਕਰਦੇ।
ਉਹ ਉਹ ਕਰਦਾ।
ਕਈ ਦਿਨਾਂ ਦੀ ਨਾ ਘਬਰਾਹਟ ਜੀ ਹੋਈ ਜਾਂਦੀ ਆ, ਸੋਚਿਆ ਬਾਪੂ ਨੂੰ ਮਿਲ ਆਉਣੀ ਆ, ਬਾਪੂ ਬਿਨਾਂ ਵੀ ਜੀ ਨਹੀਂ ਲੱਗਦਾ ਹੈਗਾ ਹੁਣ ਤਾਂ ਮੇਰਾ। ਚਲ ਆ ਹੀ ਗਈ ਮੈਂ ਤਾਂ। ਮੈਨੂੰ ਲੱਗਦਾ ਜਿੰਦੇ ਕੁੰਡੇ ਲਾਈ ਬੈਠੇ ਨੇਗੇ। ਦੱਸ, ਕੋਈ ਦਿਖਦਾ ਹੀ ਨਹੀਂ ਹੈਗਾ। ਭਾਬੀ, ਬਾਪੂ ਗਏ ਤਾਂ ਨਹੀਂ ਹੋਏ ਕਿਤੇ? ਭਾਬੀ, ਵੀਰੇ, ਕੋਈ ਵੀ ਨਹੀਂ ਹੈਗਾ। ਕਿੱਥੇ ਗਏ ਹੋਣਗੇ? ਕੋਈ ਦਿਖ ਹੀ ਨਹੀਂ ਰਿਹਾ। ਕਿਹਨੂੰ ਪੁੱਛਾਂ? ਭਾਬੀ ਗਏ ਕਿੱਥੇ ਨੇ? ਚਲੋ ਕਿਤੇ ਉਰਾਂ ਪਰਾਂ ਗਏ ਹੋਣਗੇ, ਬਹਿ ਜਾਂਦੀ ਆ ਥੋੜੀ ਦੇਰ। ਆਏ ਆਏ, ਆ ਜਾਣਗੇ ਮਨ ਕੇ, ਉਰਾਂ ਪਰਾਂ ਗਏ ਹੋਣਗੇ ਕਿਸੇ ਦੇ ਘਰੇ ਘੁਰੇ। ਹੂੰ ਕੋਈ ਦਿਖਦਾ ਹੀ ਨਹੀਂ ਹੈਗਾ।
ਕੁੜੇ ਪੁੱਤ, ਤੂੰ ਉਰੇ ਬੈਠੀ ਐ?
ਹੋਰ ਚਾਚੀ ਠੀਕ ਹੈ? ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਠੀਕ ਹੈ।
ਹਾਂ,
ਆ ਸਾਡੇ ਵਾਲਾ ਲਾਣਾ ਬਾਣਾ ਜਾਂ ਕਿੱਧਰ ਜਾ ਰਹੇਗਾ?
ਇਹ ਤਾਂ ਵਿਆਹ ਗਏ ਹੋਏ ਨੇ।
ਵਿਆਹ ਗਏ ਨੇ? ਵਿਆਹ ਕਿਹਦਾ ਆ ਗਿਆ?
ਵਿਆਹ ਤਾਂ ਆ ਗਿਆ, ਛੱਡ ਪਰੇ, ਵਿਆਹ ਤਾਂ ਜੈ ਨੂੰ ਖਾਂਦਾ। ਤੈਨੂੰ ਪਤਾ ਨਹੀਂ ਕੁੜੇ?
ਕੀ ਚਾਚੀ?
ਤੈਨੂੰ ਕਾਸੇ ਦਾ ਨਹੀਂ ਪਤਾ?
ਖਾਸੇ ਦਾ ਨਹੀਂ ਪਤਾ। ਕੀ ਗੱਲ ਹੋ ਗਈ? ਸੁੱਖ ਸਾਂਦ ਆ?
ਨਹੀਂ, ਤੇਰਾ ਬਾਪੂ ਮਰ ਗਿਆ ਕੁੜੇ।
ਹਾਏ ਕਦੋਂ? ਹਾਏ ਕਦੋਂ?
ਉਹ ਤਾਂ ਕੁੜੇ ਪਰਸੋਂ ਮਰਿਆ ਤੀ ਤੇ ਇੱਕ ਇਹਨਾਂ ਨੇ ਤਾਂ ਕੱਲ ਫੁੱਲਾਂ ਤੇ ਭੋਗ ਪਾ ਕੇ ਆਪ ਵਿਆਹ ਵੀ ਬਾਗੀ, ਪਤਾ ਨੀ ਰਿਸ਼ਤੇਦਾਰੀ ਚ ਇਹਨਾਂ ਜਮੀ ਸੜਕ ਲਾਤੀ। ਨਹੀਂ ਤੈਨੂੰ ਸੁਨੇਹਾ ਵੀ ਨਹੀਂ ਲਾਇਆ ਕੁੜੇ?
ਹਾਏ ਮੈਨੂੰ ਨਹੀਂ ਦੱਸਿਆ।
ਮੈਨੂੰ ਤਾਂ ਇਹ ਸੀ ਚੱਲ ਵੀ ਮਰੇ ਤੈਨੂੰ ਦੱਸਿਆ ਵੀ ਚੱਲ ਫੁੱਲਾਂ ਮੇਰੇ ਨੂੰ ਕੱਲ ਵੀ ਨੀ ਤੂੰ ਦੇਖੀ, ਮੈਂ ਚੱਲ ਦੂਰ ਹੋਵੇਂਗੀ, ਚੱਲ ਉਹ ਜਿਹੜੀ ਭੋਗ ਭੂਗ ਵੇਲੇ ਨੂੰ ਚੱਲ ਆ ਜਾਓਗੇ। ਨਹੀਂ ਇਹਨੇ ਤਾਂ ਤੈਨੂੰ ਮੂੰਹ ਵੀ ਨੀ ਦਿਖਾਇਆ ਪੁੱਤ ਤੇਰੇ ਪਿਓ ਦਾ।
ਹੋਇਆ ਕੀ ਸੀ ਮੇਰੇ ਬਾਪੂ ਨੂੰ?
ਨਹੀਂ ਪਤਾ ਨਹੀਂ ਭਾਈ ਕੁਛ ਖਵਾ ਖਬੂਤਾ, ਪਤਾ ਨਹੀਂ ਭਾਈ ਕੀ ਕਰਤਾ, ਉਹਦਾ ਟੈਕ ਵਾਂਗੂ ਹੋ ਗਿਆ, ਪਤਾ ਬਿੰਦ ਚ ਹੀ ਢਲ ਗਿਆ। ਚੰਗਾ ਭਲਾ ਜਿੱਦੇ ਤੂੰ ਗਈ ਉਸ ਤੋਂ ਬਾਅਦ ਹੀ ਕੁਛ ਹੋ ਗਿਆ ਕੁੜੇ।
ਹਾਏ, ਮੈਂ ਇੰਨੀ ਮਾੜੀ ਹੋ ਗਈ, ਮੇਰੇ ਪਿਓ ਮੁੱਕੇ ਤੋਂ ਮੈਨੂੰ ਬੁਲਾਇਆ ਵੀ ਨਹੀਂ ਹੈਗਾ।
ਚਲ ਆ ਜਾ।
ਧੀਆਂ ਇੰਨੀਆਂ ਬੁਰੀਆਂ ਲੱਗਦੀਆਂ ਨੇਗੀਆਂ, ਇੱਕ ਵਾਰੀ ਮੈਨੂੰ ਦੱਸਣ ਦੇ ਤਾਂ ਫਰਜ਼ ਬਣਦਾ ਸੀਗਾ ਇਹਨਾਂ ਦਾ।
ਕੀ ਕਰਾਂ ਪੁੱਤ, ਮੇਰੇ ਕੋਲ ਤਾਂ ਤੁਹਾਡਾ ਕੋਈ ਨੰਬਰ ਵੀ ਨਹੀਂ ਸੀ। ਚਲ ਆ ਜਾ, ਸਾਡੇ ਘਰੇ ਆ ਜਾ।
ਮਾਪਿਆਂ ਬਿਨਾਂ ਧੀਆਂ ਦਾ ਕੋਈ ਨਹੀਂ ਹੈਗਾ।
ਚਲ ਆ ਜਾ, ਉਹ ਵੀ ਤੇਰਾ ਘਰ ਹੀ ਆ। ਆ ਜਾ, ਉੱਠ ਪੁੱਤ।
ਨਾ ਚਾਚੀ।
ਨਾ ਕੁੜੇ ਨਾ, ਕਿਉਂ ਆਏ? ਮੈਂ ਤੈਨੂੰ ਥੋੜੀ ਜਾਣ ਦੇਵਾਂਗੀ, ਇਹ ਜੇ ਜੇ ਮਰਜ਼ੀ ਨੇ। ਮੈਂ ਤਾਂ ਉਮਰਾਂ ਤੱਕ ਤੈਨੂੰ ਆਪਣੀ ਧੀ ਬਣਾ ਕੇ ਰੱਖੂੰਗੀ।
ਚਾਚੀ, ਮੈਨੂੰ ਇੱਕ ਵਾਰੀ ਦੱਸਿਆ ਵੀ ਨਹੀਂ, ਮੈਂ ਜਾਂਦੀ ਵਾਰੀ ਆਪਦੇ ਪਿਓ ਦਾ ਮੂੰਹ ਦੇਖ ਲੈਂਦੀ।
ਕੋਈ ਨਾ, ਆ ਜਾ, ਆਪਾਂ ਘਰੇ ਚੱਲਦੇ ਆ।